ਜੇ ਕਿਸੇ ਵਿੱਚ ਹਿੰਮਤ ਹੈ ਤੇ ਸਾਨੂੰ ਫੜ ਲਓ।
ਸਤਿ ਸ੍ਰੀ ਅਕਾਲ।
ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੰਗਤ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ, ਅੱਜ ਵੀ ਤੁਸੀਂ ਗੁਰਦੁਆਰਾ ਸਾਹਿਬ ਜਾਓਗੇ ਨਾ ਚਮਕੌਰ ਦੀ ਗੜ੍ਹੀ, ਉੱਥੇ ਗੁਰਦੁਆਰਾ ਸਾਹਿਬ ਬਣਿਆ ਤਾੜੀ ਸਾਹਿਬ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾੜੀ ਮਾਰ ਕੇ ਕਿਹਾ, ਹੋ ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਸਿੱਖਾਂ ਦਾ ਗੁਰੂ ਤੁਰ ਚੱਲਿਆ। ਮਾਰ ਕੇ ਗੁਰਾਂ ਨੇ ਆਖਿਆ, ਸਿੱਖਾਂ ਦਾ ਗੁਰੂ ਤੁਰ ਚੱਲਿਆ।
ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਸਿੱਖਾਂ ਦਾ ਗੁਰੂ ਤੁਰ ਚੱਲਿਆ। ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਸਿੱਖਾਂ ਦਾ ਗੁਰੂ ਤੁਰ ਚੱਲਿਆ।
ਦਾ ਗੁਰੂ ਤੁਰ ਚੱਲਿਆ, ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਸਿੱਖਾਂ ਦਾ ਗੁਰੂ ਤੁਰ ਚੱਲਿਆ।
ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਸਿੱਖਾਂ ਦਾ ਗੁਰੂ ਤੁਰ ਚੱਲਿਆ। ਤਾੜੀ ਮਾਰ ਕੇ ਗੁਰਾਂ ਨੇ, ਸਿੱਖਾਂ ਦਾ ਗੁਰੂ ਤੁਰ ਚੱਲਿਆ।
ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਸਿੱਖਾਂ ਦਾ ਗੁਰੂ ਤੁਰ ਚੱਲਿਆ। ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਸਿੱਖਾਂ ਦਾ ਗੁਰੂ ਤੁਰ ਚੱਲਿਆ।
ਮਾਰ ਕੇ ਗੁਰਾਂ ਨੇ ਆਖਿਆ, ਸਿੱਖਾਂ ਦਾ ਗੁਰੂ ਤੁਰ ਚੱਲਿਆ। ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਸਿੱਖਾਂ ਦਾ ਗੁਰੂ ਤੁਰ ਚੱਲਿਆ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਤਾੜੀ ਮਾਰ ਕੇ ਕਿਹਾ, ਭਾਈ ਜੇ ਕਿਸੇ ਵਿੱਚ ਹਿੰਮਤ ਹੈ ਤੇ ਮੈਨੂੰ ਫੜ ਲਓ, ਸਿੱਖਾਂ ਦਾ ਗੁਰੂ ਜਾ ਰਿਹਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਾਣ ਤੋਂ ਪਹਿਲਾਂ ਸੰਗਤ ਜੀ ਆਪਣੀ ਕਲਗੀ, ਆਪਣਾ ਜੋੜਾ, ਆਪਣਾ ਘੋੜਾ, ਆਪਣਾ ਤਾਜ, ਆਪਣਾ ਬਾਜ ਭਾਈ ਸੰਗਤ ਸਿੰਘ ਨੂੰ ਸਾਰਾ ਕੁਝ ਦੇ ਦਿੱਤਾ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੰਗੇ ਪੈਰੀ ਚੱਲੇ ਨੇ। ਤੇ ਭਾਈ ਦਇਆ ਸਿੰਘ ਜੀ ਕਹਿੰਦੇ, ਸੱਚੇ ਪਾਤਸ਼ਾਹ, ਰਸਤੇ ਵਿੱਚ ਬੜੇ ਕੰਡੇ ਵੀ ਹੋਣਗੇ, ਬੜੇ ਰੋੜ ਵੀ ਹੋਣਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੋੜਾ ਨਾ ਲਾਓ, ਜੋੜਾ ਪਾ ਕੇ ਜਾਓ। ਤੇ ਕਲਗੀਧਰ ਪਿਤਾ ਕਹਿਣ ਲੱਗੇ, ਭਾਈ ਦਇਆ ਸਿੰਘਾ, ਜਦੋਂ ਮੈਂ ਮੈਦਾਨੇ ਜੰਗ ਵਿੱਚ ਦੀ ਲੰਘਾਂਗਾ, ਮੈਦਾਨ ਵਿੱਚੋਂ ਲੰਘਾਂਗਾ, ਮੁਗਲਾਂ ਦੇ ਨਾਲ ਨਾਲ ਮੇਰੇ ਸਿੰਘ ਵੀ ਸ਼ਹੀਦ ਹੋਏ ਪਏ ਨੇ, ਜਿਨ੍ਹਾਂ ਦੇ ਦਮਾਲੇ, ਜਿਨ੍ਹਾਂ ਦੇ ਦਸਤਾਰੇ ਜਿਹੜੇ ਆ ਸਿਰ ਦੇ ਉੱਤੋਂ ਉਤਰ ਗਏ ਹੋਣਗੇ, ਲੱਥ ਗਏ ਹੋਣਗੇ, ਖੁੱਲ ਗਏ ਹੋਣਗੇ, ਉਹਨਾਂ ਦੇ ਕੇਸ ਵੀ ਖੁੱਲੇ ਹੋਣਗੇ। ਤੇ ਮੈਂ ਨਹੀਂ ਚਾਹੁੰਦਾ ਕਿ ਮੇਰਾ ਜੋੜਾ, ਮੇਰੀ ਜੁੱਤੀ ਮੇਰੇ ਸਿੱਖਾਂ ਦੇ ਕੇਸਾਂ ਨੂੰ ਲੱਗੇ।
ਸਤਿ ਸ੍ਰੀ ਅਕਾਲ।
ਇਹ ਬਚਨ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਸੰਗਤ ਜੀ ਹੈ ਬੜਾ ਵੱਡਾ, ਪਰ ਸਾਡੀ ਸਮਝ 'ਚ ਨਹੀਂ ਆਉਂਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਮੈਂ ਨਹੀਂ ਚਾਹੁੰਦਾ ਕਿ ਮੇਰਾ ਜੋੜਾ, ਮੇਰੀ ਜੁੱਤੀ ਮੇਰੇ ਸਿੱਖਾਂ ਦੇ, ਮੇਰੇ ਸਿੰਘਾਂ ਦੇ, ਮੇਰੇ ਖਾਲਸੇ ਦੇ ਕੇਸਾਂ ਨਾਲ ਲੱਗੇ। ਮੈਨੂੰ ਨੰਗੇ ਪੈਰੀ ਤੇ ਜਾਣਾ ਮਨਜ਼ੂਰ ਹੈ, ਪਰ ਕੇਸਾਂ ਦੀ ਬੇਅਦਬੀ ਮਨਜ਼ੂਰ ਨਹੀਂ ਹੈ। ਤੇ ਅੱਜ ਦੇ ਹਾਲਾਤ ਤੁਸੀਂ ਵੇਖ ਲਓ ਸੰਗਤ ਜੀ, ਆਪਾਂ ਸਾਰੇ ਕੇਸਾਂ ਦੀ ਬੇਅਦਬੀ ਕਰ ਰਹੇ ਹਾਂ, ਕਰ ਰਹੇ ਹਾਂ ਨਾ ਸਾਰੇ। ਕਿਸੇ ਨੇ ਸਿਰ ਦੇ ਕੇਸ ਕਤਲ ਕਰਾ ਲਏ ਤੇ ਕਈਆਂ ਨੇ ਕੇਸ ਰੱਖ ਲਏ ਸਿਰ ਦੇ ਤੇ ਦਾੜ੍ਹੇ ਦੇ ਕੇਸ ਕਤਲ ਕਰਾ ਲਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿੱਡਾ ਵੱਡਾ ਹੁਕਮ ਹੈ ਸਾਨੂੰ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਭਾਈ ਸਿੱਖਾ, ਜੋ ਕੁਝ ਮਰਜ਼ੀ ਹੋ ਜੇ, ਪਰ ਆਹ ਦਾਤ ਤੂੰ ਸਾਂਭ ਕੇ ਰੱਖੀਂ ਜਿਹੜੀ ਤੈਨੂੰ ਮੈਂ ਦੇ ਕੇ ਚੱਲਿਆ। ਸੱਚੇ ਪਾਤਸ਼ਾਹ ਕਹਿੰਦੇ ਸਾਂਭ ਕੇ ਰੱਖੀਂ, ਇਹ ਜਿਹੜਾ ਤਾਜ ਸਿਰ ਤੇ ਸਜਿਆ ਹੈ ਇਹਨੂੰ ਸਾਂਭ ਕੇ ਰੱਖੀਂ, ਤੇ ਕੇਸ ਗੁਰੂ ਦੀ ਮੋਹਰ ਹੈ, ਇਹਨੂੰ ਸਾਂਭ ਕੇ ਰੱਖੀਂ। ਸੰਗਤ ਜੀ, ਅਸੀਂ ਦਿਨੋਂ ਦਿਨ ਗਵਾਉਂਦੇ ਜਾਂਦੇ ਆ ਇਸ ਮੋਹਰ ਨੂੰ। ਮੋਹਰ ਤੋਂ ਬਗੈਰ ਕੋਈ ਚੀਜ਼ ਨਹੀਂ ਜੇ ਚੱਲਦੀ। ਜੇ ਸਰਪੰਚ ਕਾਗਜ਼ ਤੇ ਮੋਹਰ ਨਾ ਲਾਵੇ, ਉਹ ਕਾਗਜ਼ ਕਿਸੇ ਕੰਮ ਦਾ ਨਹੀਂ ਹੈ। ਜੇ ਕੋਈ ਮੰਤਰੀ ਐਮਐਲਏ ਕਾਗਜ਼ ਤੇ ਮੋਹਰ ਨਾ ਲਾਵੇ, ਉਹ ਕਿਸੇ ਕੰਮ ਦਾ ਨਹੀਂ ਹੈ। ਉਹ ਸਿੱਖਾ, ਤੇਰੇ ਉੱਤੇ ਗੁਰੂ ਦੀ ਮੋਹਰ ਲੱਗੀ ਹੋਈ ਆ ਕੇਸ। ਜੇ ਤੇਰੇ ਕੋਲੇ ਕੇਸ ਨਹੀਂ ਨਾ, ਤੇ ਤੂੰ ਵੀ ਕਿਸੇ ਕੰਮ ਦਾ ਨਹੀਂ ਹੈ। ਆਖੋ ਸਤਨਾਮ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਉਹ ਸਭ ਕੁਝ ਵਾਰ ਕੇ ਮਿਲੀ ਸਰਦਾਰੀ, ਤੂੰ ਸਾਂਭ ਸਾਂਭ।
ਵਾਹਿਗੁਰੂ।